ਸਾਡੇ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਅਸੀਂ ਐਕਸਾਈਜ਼ ਆਫੀਸਰ ਸ਼੍ਰੀ ਇੰਦਰਜੀਤ ਸਿੰਘ ਸਹਿਜਰਾ ਦੇ ਦਿਸ਼ਾ ਨਿਰਦੇਸ਼ਾਂ ਦੇ ਅੰਡਰ ਚਾਰ ਐਕਸਾਈਜ਼ ਇੰਸਪੈਕਟਰ, ਜੋ ਕਿ ਮੈਂ, ਮੇਰੇ ਸਮੇਤ ਮੈਡਮ ਗੁਰਮੀਤ ਕੌਰ, ਰਾਜਵਿੰਦਰ ਕੌਰ ਤੇ ਦੀਪਕ ਕੁਮਾਰ ਨੇ ਮਿਲ ਕੇ ਜ਼ਿਲ੍ਹਾ ਪੁਲਿਸ ਨਾਲ ਇੱਕ ਜੁਆਇੰਟ ਰੇਡ ਕੰਡਕਟ ਕੀਤਾ ਸੀਗਾ, ਜਿਹੜਾ ਕਿ ਅਸੀਂ ਖ- ਹਰੀਕੇ ਮੰਡ ਏਰੀਆ 'ਚ ਕੰਡਕਟ ਕੀਤਾ ਸੀਗਾ।
ਹਰੀ ਮੰਡ
ਪਹਿਲਾਂ ਅਸੀਂ ਜਦੋਂ ਰੇਡ ਕੰਡਕਟ ਕੀਤਾ ਤੇ ਹਰੀਕੇ ਦੇ ਮੰਡ ਏਰੀਆ 'ਚ ਸਾਨੂੰ ਮਰੜ ਏਰੀਆ ਦੇ ਵਿੱਚ ਅੱਠ ਛੇ ਡਰਮ ਟੋਟਲ ਬਰਾਮਦ ਹੋਏ, ਜਿਹੜੇ ਕਿ ਦੋ ਸੌ ਕਿਲੋ ਲਾਹਨ ਨਾਲ ਭਰੇ ਹੋਏ ਸੀਗੇ।
ਕੁੱਲ ਬਾਰਾਂ
ਅਸੀਂ ਅਸੀਂ ਉਹਨਾਂ ਨੂੰ ਲਿਆ ਕੇ ਥਾਣੇ 'ਚ ਸਬਮਿਟ ਕਰਤਾ।
ਕੀ ਕੀਤਾ ਸਰ ਉਹ ਡਰਮਾਂ ਦਾ ਫਿਰ?
ਹਰੀ
ਪਹਿਲ ਹਰੀਕੇ ਥਾਣੇ 'ਚ ਉਹਦੀ F I R we in process ਹੈ। ਉਸ ਤੋਂ ਬਾਅਦ ਅਸੀਂ ਅੱਗੇ ਫਰਦਰ ਗਏ, ਉਹ ਟੀਮ ਵਾਪਸ ਚਲੀ ਗਈ ਸੀਗੀ। ਫਿਰ ਅਸੀਂ ਅੱਗੇ ਗਏ ਆਪਾਂ, ਅ, ਇੱਕ ਏਰੀਆ ਪੈਂਦਾ ਕਿੜੀਆਂ, ਉੱਥੇ ਪੀਐਸ ਚੋਹਲਾ ਸਾਹਿਬ ਦੇ ਅੰਡਰ ਏਰੀਆ ਆਂਦਾ। ਜਦੋਂ ਅਸੀਂ ਉਸ ਏਰੀਆ 'ਚ ਪਹੁੰਚੇ ਤੇ ਸਾਨੂੰ ਉੱਥੇ ਗੱਡੇ ਮਿਲੇ ਜਿਹੜੇ ਕਿ ਤਰਪਾਲਾਂ ਨਾਲ ਭਰੇ ਹੋਏ ਸੀ, ਜਿਹਦੇ 'ਚ ਬੱਤੀ ਤਰਪਾਲਾਂ ਸਾਨੂੰ ਬਰਾਮਦ ਹੋਈਆਂ, ਜਿਹਦੇ 'ਚ ਤਕਰੀਬਨ ਤਕਰੀਬਨ ਇੱਕ ਲੱਖ ਪੱਚੀ ਹਜ਼ਾਰ ਲੀਟਰ ਲਾਹਨ ਬਰਾਮਦ ਹੋਈ। ਤੇ ਉਸ ਤੋਂ ਬਾਅਦ ਅਸੀਂ ਜਦੋਂ ਅੱਗੇ ਦੇਖਿਆ ਤੇ ਉੱਥੇ ਹੀ ਅਨਕਲੇਮਡ ਏਰੀਆ ਸੀਗਾ, ਓਪਨ ਏਰੀਆ 'ਚ ਪੈਕੇਟ ਵੀ ਲਾਹਨ ਦੇ, ਇਲਿਸਿਟ ਲਿਕਰ ਦੇ ਸਾਡੇ ਬਰਾਮਦ ਹੋਏ, ਜਿਹੜੇ ਕਿ ਕੁੱਲ ਸਤਾਈ ਪੈਕੇਟ ਸੀਗੇ, ਜਿਨ੍ਹਾਂ 'ਚ ਇੱਕ ਲੱਖ ਪੈਂਤੀ ਹਜ਼ਾਰ ਮਿਲੀਲੀਟਰ ਇਲਿਸਿਟ ਲਿਕਰ ਜਿਹੜੀ ਹੈ ਉਹ ਉੱਥੇ ਪਈ ਹੋਈ ਸੀਗੀ। ਅਸ-
ਸਰ, ਇਹ ਕਿੰਨੀਆਂ ਬੋਤਲਾਂ ਬਣ ਗਈਆਂ ਜੀ?
ਇਹ ਤਕਰੀਬਨ ਇੱਕ ਸੌ ਅੱਸੀ ਬੋਤਲਾਂ ਦੇ ਕਰੀਬ ਬਣਦੀ ਹੈ ਤੇ ਉਹ ਅਸੀਂ ਫਿਰ ਮੌਕੇ ਤੇ ਹੀ ਡਿਸਟਰੋਏ ਕਰ ਦਿੱਤੀਆਂ ਤੇ ਇਸ ਤਰ੍ਹਾਂ ਸਾਡਾ ਰੇਡ ਅੱਜ ਕਾਫੀ ਸਕਸੈਸਫੁਲ ਰਿਹਾ ਹੈ।
ਸਰ, ਕੋਈ ਅਰੈਸਟ ਹੋਇਆ ਜੀ ਕੋਈ?
ਨਹੀਂ ਜੀ, ਜਦੋਂ ਅਸੀਂ ਮੌਕੇ ਤੇ ਪਹੁੰਚੇ ਸਾਨੂੰ ਕੋਈ ਬੰਦਾ ਉੱਥੇ ਨਹੀਂ ਮਿਲਿਆ, ਪਰ ਅਸੀਂ ਅ, ਕੋਸ਼ਿਸ਼ ਕਰਾਂਗੇ ਕਿ ਨੈਕਸਟ ਟਾਈਮ ਕੋਈ ਨਾ ਕੋਈ ਅਰੈਸਟ ਵੀ ਹੋਵੇ। ਪਰ ਇਹ ਅਸੀਂ ਜਿਹੜੀ ਸਾਡੀ ਰੇਡ ਹੈ ਮੰਡ ਏਰੀਆ ਹੋਣ ਕਰਕੇ, ਪਰ ਸਾਡੀ ਰੇਡ ਤਾਂ ਸਕਸੈਸਫੁਲ ਰਹੀ।
ਮੰਡ ਏਰੀਆ ਹੋਣ ਕਰਕੇ ਦਸ ਤੋਂ ਪੰਦਰਾਂ ਕਿਲੋਮੀਟਰ।
ਸਾਡੇ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਅਸੀਂ ਐਕਸਾਈਜ਼ ਆਫੀਸਰ ਸ਼੍ਰੀ ਇੰਦਰਜੀਤ ਸਿੰਘ ਸਹਿਜਰਾ ਦੇ ਦਿਸ਼ਾ ਨਿਰਦੇਸ਼ਾਂ ਦੇ ਅੰਡਰ ਚਾਰ ਐਕਸਾਈਜ਼ ਇੰਸਪੈਕਟਰ, ਜੋ ਕਿ ਮੈਂ, ਮੇਰੇ ਸਮੇਤ ਮੈਡਮ ਗੁਰਮੀਤ ਕੌਰ, ਰਾਜਵਿੰਦਰ ਕੌਰ ਤੇ ਦੀਪਕ ਕੁਮਾਰ ਨੇ ਮਿਲ ਕੇ ਜ਼ਿਲ੍ਹਾ ਪੁਲਿਸ ਨਾਲ ਇੱਕ ਜੁਆਇੰਟ ਰੇਡ ਕੰਡਕਟ ਕੀਤਾ ਸੀਗਾ, ਜਿਹੜਾ ਕਿ ਅਸੀਂ ਖ- ਹਰੀਕੇ ਮੰਡ ਏਰੀਆ 'ਚ ਕੰਡਕਟ ਕੀਤਾ ਸੀਗਾ।
ਹਰੀ ਮੰਡ
ਪਹਿਲਾਂ ਅਸੀਂ ਜਦੋਂ ਰੇਡ ਕੰਡਕਟ ਕੀਤਾ ਤੇ ਹਰੀਕੇ ਦੇ ਮੰਡ ਏਰੀਆ 'ਚ ਸਾਨੂੰ ਮਰੜ ਏਰੀਆ ਦੇ ਵਿੱਚ ਅੱਠ ਛੇ ਡਰਮ ਟੋਟਲ ਬਰਾਮਦ ਹੋਏ, ਜਿਹੜੇ ਕਿ ਦੋ ਸੌ ਕਿਲੋ ਲਾਹਨ ਨਾਲ ਭਰੇ ਹੋਏ ਸੀਗੇ।
ਕੁੱਲ ਬਾਰਾਂ
ਅਸੀਂ ਅਸੀਂ ਉਹਨਾਂ ਨੂੰ ਲਿਆ ਕੇ ਥਾਣੇ 'ਚ ਸਬਮਿਟ ਕਰਤਾ।
ਕੀ ਕੀਤਾ ਸਰ ਉਹ ਡਰਮਾਂ ਦਾ ਫਿਰ?
ਹਰੀ।
ਪਹਿਲ ਹਰੀਕੇ ਥਾਣੇ 'ਚ ਉਹਦੀ F I R we in process ਹੈ। ਉਸ ਤੋਂ ਬਾਅਦ ਅਸੀਂ ਅੱਗੇ ਫਰਦਰ ਗਏ, ਉਹ ਟੀਮ ਵਾਪਸ ਚਲੀ ਗਈ ਸੀਗੀ। ਫਿਰ ਅਸੀਂ ਅੱਗੇ ਗਏ ਆਪਾਂ, ਅ, ਇੱਕ ਏਰੀਆ ਪੈਂਦਾ ਕਿੜੀਆਂ, ਉੱਥੇ ਪੀਐਸ ਚੋਲਾ ਸਾਹਿਬ ਦੇ ਅੰਡਰ ਏਰੀਆ ਆਂਦਾ। ਜਦੋਂ ਅਸੀਂ ਉਸ ਏਰੀਆ 'ਚ ਪਹੁੰਚੇ ਤੇ ਸਾਨੂੰ ਉੱਥੇ ਗੱਡੇ ਮਿਲੇ ਜਿਹੜੇ ਕਿ ਤਰਪਾਲਾਂ ਨਾਲ ਭਰੇ ਹੋਏ ਸੀ, ਜਿਹਦੇ 'ਚ ਬੱਤੀ ਤਰਪਾਲਾਂ ਸਾਨੂੰ ਬਰਾਮਦ ਹੋਈਆਂ, ਜਿਹਦੇ 'ਚ ਤਕਰੀਬਨ ਤਕਰੀਬਨ ਇੱਕ ਲੱਖ ਪੱਚੀ ਹਜ਼ਾਰ ਲੀਟਰ ਲਾਹਨ ਬਰਾਮਦ ਹੋਈ। ਤੇ ਉਸ ਤੋਂ ਬਾਅਦ ਅਸੀਂ ਜਦੋਂ ਅੱਗੇ ਦੇਖਿਆ ਤੇ ਉੱਥੇ ਹੀ ਅਨਕਲੇਮਡ ਏਰੀਆ ਸੀਗਾ, ਓਪਨ ਏਰੀਆ 'ਚ ਪੈਕਟ ਵੀ ਲਾਹਨ ਦੇ, ਇਲਿਸਿਟ ਲਿਕਰ ਦੇ ਸਾਡੇ ਬਰਾਮਦ ਹੋਏ, ਜਿਹੜੇ ਕਿ ਕੁੱਲ ਸਤਾਈ ਪੈਕਟ ਸੀਗੇ, ਜਿਨ੍ਹਾਂ 'ਚ ਇੱਕ ਲੱਖ ਪੈਂਤੀ ਹਜ਼ਾਰ ਮਿਲੀਲੀਟਰ ਇਲਿਸਿਟ ਲਿਕਰ ਜਿਹੜੀ ਹੈ ਉਹ ਉੱਥੇ ਪਈ ਹੋਈ ਸੀਗੀ।
ਸਰ, ਇਹ ਕਿੰਨੀਆਂ ਬੋਤਲਾਂ ਬਣ ਗਈਆਂ ਜੀ?
ਇਹ ਤਕਰੀਬਨ ਇੱਕ ਸੌ ਅੱਸੀ ਬੋਤਲਾਂ ਦੇ ਕਰੀਬ ਬਣਦੀ ਹੈ ਤੇ ਉਹ ਅਸੀਂ ਫਿਰ ਮੌਕੇ ਤੇ ਹੀ ਡਿਸਟਰੋਏ ਕਰ ਦਿੱਤੀਆਂ ਤੇ ਇਸ ਤਰ੍ਹਾਂ ਸਾਡਾ ਰੇਡ ਅੱਜ ਕਾਫੀ ਸਕਸੈਸਫੁਲ ਰਿਹਾ।
ਸਰ, ਕੋਈ ਅਰੈਸਟ ਹੋਇਆ ਜੀ ਕੋਈ?
ਨਹੀਂ ਜੀ, ਜਦੋਂ ਅਸੀਂ ਮੌਕੇ ਤੇ ਪਹੁੰਚੇ ਸਾਨੂੰ ਕੋਈ ਬੰਦਾ ਉੱਥੇ ਨਹੀਂ ਮਿਲਿਆ, ਪਰ ਅਸੀਂ ਅ, ਕੋਸ਼ਿਸ਼ ਕਰਾਂਗੇ ਕਿ ਨੈਕਸਟ ਟਾਈਮ ਕੋਈ ਨਾ ਕੋਈ ਅਰੈਸਟ ਵੀ ਹੋਵੇ। ਪਰ ਇਹ ਅਸੀਂ ਜਿਹੜੀ ਸਾਡੀ ਰੇਡ ਹੈ ਮੰਡ ਏਰੀਆ ਹੋਣ ਕਰਕੇ, ਪਰ ਸਾਡੀ ਰੇਡ ਤਾਂ ਸਕਸੈਸਫੁਲ ਰਹੀ।
ਮੰਡ ਏਰੀਆ ਹੋਣ ਕਰਕੇ ਦਸ ਤੋਂ ਪੰਦਰਾਂ ਕਿਲੋਮੀਟਰ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।